ਰਾਤੀਂ ਜਾਗੇਂ ਕਰੇਂ ਇਬਾਦਤ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ, ਤੈਥੋਂ ਉੱਤੇ। ਭੌਂਕਣੋਂ ਬੰਦ ਮੂਲ ਨਾ ਹੁੰਦੇ, ਜਾ ਰੂੜੀ ਤੇ ਸੁੱਤੇ ਤੈਥੋਂ ਉੱਤੇ, ਤੈਥੋਂ ਉੱਤੇ। ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ, ਤੈਥੋਂ ਉੱਤੇ। ਬੁੱਲ੍ਹੇ ਸ਼ਾਹ ਕੋਈ ਰੱਖ ਤੇ ਵਿਹਾਜ ਲੈ, ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਤੈਥੋਂ ਉੱਤੇ, ਤੈਥੋਂ ਉੱਤੇ। ਕਾਮਲ ਸ਼ੌਕ ਮਾਹੀ ਦਾ ਮੈਨੂੰ, ਨਿਤ ਰਹੇ ਜਿਗਰ ਵਿੱਚ ਵਸਦਾ, ਲੂੰ ਲੂੰ ਰਸਦਾ। ਰਾਂਝਣ ਬੇਪਰਵਾਹੀ ਕਰਦਾ ਅਤੇ ਕੋਈ ਗੁਨਾਹ ਨਾ ਦੱਸਦਾ, ਉੱਠ ਉੱਠ ਨੱਸਦਾ। ਜਿਉਂ ਜਿਉਂ ਹਾਲ ਸੁਣਾਵਾਂ ਰੋਵਾਂ ਅਤੇ ਵੇਖ ਤੱਤੀ ਵੱਲ ਹੱਸਦਾ, ਜਰਾ ਨਾ ਖਸਦਾ। ਹਾਸ਼ਮ ਕੰਮ ਨਹੀਂ ਹਰ ਕਸ ਦਾ, ਆਸ਼ਿਕ ਹੋਣ ਦਰਸਦਾ, ਬਿਰਹੋਂ ਰਸਦਾ, ਬਿਰਹੋਂ ਰਸਦਾ, ਬਿਰਹੋਂ ਰਸਦਾ। ਐਨ ਇਸ਼ਕ ਅਸਾਂ ਨੂੰ ਲਿੱਸਿਆਂ ਕੀਤਾ, ਹੁਣ ਲੱਦਾ ਆਣ ਮੋਹਾਲੀ ਹੋ। ਨਾ ਸੌਵੇ ਨਾ ਸੌਵਣ ਦੇਵੇ, ਹੋ ਰਿਹਾ ਵਾਲ ਰਿਹਾੜੀ ਹੋ। ਪੋਹ ਮਾਘ ਮੰਗੇ ਖਰਬੂਜੇ, ਮੈਂ ਕਿੱਥੋਂ ਲੈਸਾਂ ਵਾੜੀ ਹੋ। ਅਕਲ ਫਿਕਰ ਦੀਆਂ ਸਭ ਭੁੱਲ ਗਈਆਂ, ਜਦ ਇਸ਼ਕ ਮਚਾਈ ਤਾੜੀ ਹੋ। ਅਕਲ ਫਿਕਰ ਦੀਆਂ ਸਭ ਭੁੱਲ ਗਈਆਂ, ਜਦ ਇਸ਼ਕ ਮਚਾਈ ਤਾੜੀ ਹੋ। ਲੰਮੀ ਰਾਤ ਵਿਛੋੜੇ ਵਾਲੀ, ਆਸ਼ਿਕ ਦੁਖੀਏ ਭਾਣੇ। ਕੀਮਤ ਜਾਣਨ ਨੈਣ ਅਸਾਡੇ, ਸੁਖੀਆ ਦਰਦ ਨਾ ਜਾਣੇ। ਜੇ ਹੁਣ ਦਿਲਬਰ ਨਜ਼ਰੀਂ ਆਵੇ, ਧੰਮੀ ਸੁਬਹ ਧਿੰਗਾਣੇ। ਵਿਛੜੇ ਯਾਰ ਮੁਹੰਮਦ ਬਖਸ਼ਾ, ਰੱਬਾ ਕਿਵੇਂ ਅੱਜ ਆਣੇ। ਵਿਛੜੇ ਯਾਰ ਮੁਹੰਮਦ ਬਖਸ਼ਾ, ਰੱਬਾ ਕਿਵੇਂ ਅੱਜ ਆਣੇ, ਕਿਵੇਂ ਅੱਜ ਆਣੇ, ਕਿਵੇਂ ਅੱਜ ਆਣੇ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੇ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।